ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਇੱਕ ਇੱਕ ਸ਼ਬਦ ਜੀ ਸਾਨੂੰ ਤਾਰਨ ਦੀ ਸਮਰੱਥਾ ਰੱਖਦਾ, ਪਰ ਅੱਜ ਇਸੇ ਪਵਿੱਤਰ ਗੁਰਬਾਣੀ ਦੇ ਵਿੱਚੋਂ ਦੋ ਪਵਿੱਤਰ ਪੰਕਤੀਆਂ ਇਹੋ ਜਿਹੀਆਂ ਦੱਸਣ ਜਾ ਰਹੇ ਹਾਂ ਜਿਨ੍ਹਾਂ ਦਾ ਸਿਮਰਨ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੀ ਹਰ ਦੁੱਖ ਤਕਲੀਫ ਤੋਂ ਛੁਟਕਾਰਾ ਪਾ ਸਕਦੇ ਹੋ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਕਰ ਸਕਦੇ ਹੋ ਜੀ। ਇਹਨਾਂ ਪੰਕਤੀਆਂ ਦਾ ਜਾਪ ਕਦੋਂ ਕਰਨਾ, ਕਿਵੇਂ ਕਰਨਾ ਤੇ ਕਿੰਨਾ ਸਮਾਂ ਕਰਨਾ, ਅੱਜ ਇਸ ਵੀਡੀਓ 'ਚ ਉਸੇ ਬਾਰੇ ਗੱਲ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਜੀ, ਤਾਂ ਹੀ ਤੁਹਾਨੂੰ ਕੁਝ ਸਿੱਖਣ ਨੂੰ ਮਿਲੂਗਾ। ਵੀਡੀਓ ਨੂੰ ਥੋੜੀ ਜਿਹੀ ਦੇਖ ਕੇ ਛੱਡਿਆ ਨਾ ਕਰੋ, ਸਕਿਪ ਨਾ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਹਾਈਪ ਕਰਨਾ ਤਾਂ ਬਿਲਕੁਲ ਵੀ ਨਾ ਭੁੱਲਿਆ ਕਰੋ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਆ ਵੀ ਕਿਵੇਂ ਇੱਕ ਪਰਿਵਾਰ ਨੇ ਇਸ ਦੋ ਪੰਕਤੀਆਂ ਦਾ ਜਾਪ ਕੀਤਾ ਤੇ ਉਹਨਾਂ ਨਾਲ ਕੀ ਵਾਪਰਿਆ ਤੇ ਗੁਰੂ ਸਾਹਿਬ ਦੀ ਕਿਰਪਾ ਕਿਵੇਂ ਹੋਈ ਉਹਨਾਂ ਤੇ। ਤੁਸੀਂ ਵੀ ਹੈਰਾਨ ਹੋ ਜਾਓਗੇ ਸੁਣ ਕੇ। ਤੁਹਾਨੂੰ ਇੱਕ ਵਾਕਿਆ ਦੱਸਦੇ ਹਾਂ ਜੀ, ਆਸਟ੍ਰੇਲੀਆ ਦੀ ਘਟਨਾ ਇਹ। ਉੱਥੇ ਇੱਕ ਨੌਜਵਾਨ ਰਹਿੰਦਾ ਸੀ। ਜਦੋਂ ਉਹ ਮੁੰਡਾ ਜਿਹੜਾ ਆਸਟ੍ਰੇਲੀਆ 'ਚ ਰਹਿੰਦਾ ਸੀ ਨਾ ਜੀ, ਉਹਦਾ ਆਪਦਾ ਲੱਕੜ ਦਾ ਕੰਮ ਸੀ। ਉਹ ਆਪਦੀ ਪਤਨੀ ਤੇ ਛੋਟੇ ਬੇਟੇ ਨਾਲ ਆਸਟ੍ਰੇਲੀਆ ਦਾ ਕਿਰਾਏ ਤੇ ਮਕਾਨ ਤੇ ਰਹਿੰਦੇ ਸੀ ਤੇ ਗੁਜ਼ਾਰਾ ਜਿਹੜਾ ਵਧੀਆ ਚੱਲਦਾ। ਤੁਸੀਂ ਦੇਖਿਆ ਉੱਥੇ ਮਤਲਬ ਕਮਾਈ ਬਹੁਤ ਵਧੀਆ ਚੱਲਦੀ ਆ ਨਾ। ਤੇ ਉਹਨਾਂ ਦਾ ਜਿਹੜਾ ਉਹਨੂੰ ਨਾ ਕੰਟਰੈਕਟ ਮਿਲਿਆ, ਜਿਸ ਵਿੱਚ ਗੋਰਾ ਗੋਰੀ ਦੇ ਘਰ ਦਾ ਕੰਟਰੈਕਟ ਸੀ, ਉਹ ਅਧੀਨ ਮਿਲਿਆ ਤੇ ਸਾਰਾ ਲੱਕੜ ਦਾ ਕੰਮ ਉਸੇ ਨੂੰ ਮਿਲਿਆ। ਜਿਹੜਾ ਥੋੜਾ ਬਹੁਤਾ ਖਰਾਬ ਸੀ ਨਾ, ਉਹਨੂੰ ਸਵਾਰਨ ਦਾ ਕੰਮ ਉਹਨੂੰ ਮਿਲਿਆ, ਸਾਰਾ ਕੰਮ ਉਹਨੇ ਹੀ ਕਰਨਾ ਸੀ। ਪਰ ਗੋਰੇ ਨੇ ਕਿਹਾ ਵੀ ਜੋ ਤੂੰ ਕੰਮ ਕਰੇਗਾ ਨਾ, ਉਹਦੇ ਪੈਸੇ ਤੈਨੂੰ ਉਸੇ ਦਿਨ ਲੈ ਕੇ ਜਾਣੇ ਪੈਣਗੇ ਤੇ ਲੱਕੜ ਨਾਲ ਜੋ ਵੀ ਰਿਲੇਟਡ ਸਮਾਨ ਉਹ ਵੀ ਤੈਨੂੰ ਹੀ ਲੈ ਕੇ ਆਉਣਾ ਪਊਗਾ ਤੇ ਸ਼ਾਮ ਨੂੰ ਸਾਰਾ ਹਿਸਾਬ ਸਾਨੂੰ ਦੇ ਕੇ ਜਾ, ਲੈ ਕੇ ਆਪਦੇ ਪੈਸੇ ਵਾਪਸ ਲੈ ਜਾਇਆ ਕਰੀਂ। ਜਦੋਂ ਸਾਰਾ ਹਿਸਾਬ ਸਾਨੂੰ ਦੇ ਦਿਆ ਕਰੇਗਾ ਨਾ, ਤਾਂ ਪੈਸੇ ਆ ਜਿਹੜੇ ਉਹ ਵਾਪਸ ਸਾਡੇ ਤੋਂ ਲੈ ਜਾਇਆ ਕਰੀਂ। ਅਸਲ ਵਿੱਚ ਗੱਲ ਕੀ ਸੀ, ਗੋਰੇ ਦੇ ਬੱਚਿਆਂ ਨੇ ਉਹਨਾਂ ਨੂੰ ਘਰੋਂ ਕੱਢ ਦਿੱਤਾ ਸੀ ਜੀ, ਉਹ ਅਲੱਗ ਤੋਂ ਘਰ ਲੈ ਕੇ ਉਹਨਾਂ ਨੂੰ ਰਹਿਣਾ ਪਿਆ। ਇਹ ਉੱਥੋਂ ਦਾ ਰਿਵਾਜ ਆ ਦੇਖੋ ਜੀ, ਵੈਸੇ ਤਾਂ ਅੱਜ ਕੱਲ੍ਹ ਇਹ ਆਪਣੇ ਵੀ ਚੱਲ ਪਿਆ, ਕੋਈ ਵੱਡੀ ਗੱਲ ਨਹੀਂ ਹੈਗੀ। ਬੱਚੇ ਆਪਣੇ ਮਾਂ-ਬਾਪ ਨੂੰ ਸਾਂਭਣ ਦੀ ਬਜਾਏ ਜਾਂ ਤਾਂ ਘਰੋਂ ਕੱਢ ਦਿੰਦੇ ਨੇ ਜਾਂ ਉਹਨਾਂ ਨੂੰ ਬਿਰਧ ਆਸ਼ਰਮ 'ਚ ਛੱਡ ਆਉਂਦੇ ਨੇ। ਤੇ ਉਹ ਮੁੰਡੇ ਨੇ ਆਪਣਾ ਸਾਰਾ ਕੰਮ ਜੀ ਸ਼ੁਰੂ ਕਰ ਦਿੱਤਾ ਤੇ ਉਹ ਰੋਜ਼ ਸ਼ਾਮ ਨੂੰ ਜੋ ਵੀ ਖਰਚਾ ਹੁੰਦਾ ਉਹ ਹਿਸਾਬ ਕਰਕੇ ਉਹਨਾਂ ਤੋਂ ਵਾਪਸ ਆਪਦੇ ਪੈਸੇ ਲੈ ਜਾਂਦਾ। 10 ਦਿਨ ਕੰਮ ਹੋਣ ਤੋਂ ਬਾਅਦ 12ਵੇਂ ਦਿਨ ਉਹ ਗੋਰੇ ਨੇ ਉਹ ਮੁੰਡੇ ਨੂੰ ਕਿਹਾ ਵੀ ਕੱਲ ਨੂੰ ਤੋਂ ਤੂੰ ਨਾ ਕੰਮ ਤੇ ਨਾ ਆਈਂ। ਉਹ ਮੁੰਡਾ ਬੜਾ ਹੈਰਾਨ ਹੋਇਆ ਤੇ ਕਿਹਾ ਹਜੇ ਤਾਂ ਬਹੁਤ ਕੰਮ ਬਾਕੀ ਆ। ਤਾਂ ਉਹ ਜਿਹੜਾ ਬਜ਼ੁਰਗ ਗੋਰਾ ਸੀ ਉਹ ਕਹਿਣ ਲੱਗਿਆ, ਅਸਲ ਵਿੱਚ ਸਾਡੇ ਕੋਲੇ ਪੈਸੇ ਨੇ ਜਿਹੜੇ ਉਹ ਖਤਮ ਹੋ ਗਏ ਨੇ, ਅਸੀਂ ਪੈਨਸ਼ਨ ਵਿੱਚੋਂ ਹੀ ਸਾਰਾ ਕੰਮ ਕਰਾ ਰਹੇ ਸੀਗੇ, ਹੁਣ ਜਦੋਂ ਅਗਲੇ ਮਹੀਨੇ ਪੈਨਸ਼ਨ ਆਊਗੀ ਫਿਰ ਅਗਲਾ ਕੰਮ ਕਰਵਾਵਾਂਗੇ। ਇਹ ਸੁਣ ਕੇ ਉਹ ਮੁੰਡਾ ਬੜਾ ਹੈਰਾਨ ਹੋਇਆ, ਚੁੱਪ ਹੋਇਆ ਤੇ ਘਰੋਂ ਚੱਲ ਗਿਆ ਉੱਥੋਂ। ਤੇ ਪੈਸੇ ਉਹ ਕਹਿਣ ਲੱਗੇ ਨਾ, ਕਹਿੰਦੇ ਜਦੋਂ ਪੈਸੇ ਉਦੋਂ ਉਦੋਂ ਕੰਮ ਅਸੀਂ ਤੁਹਾਤੋਂ ਕਰਵਾ ਲਵਾਂਗੇ। ਫਿਰ ਮੁੰਡੇ ਨੇ ਕਿਹਾ ਚਲੋ ਪੈਸੇ ਬਾਅਦ ਵਿੱਚ ਦੇ ਦੇਣਾ, ਮੈਂ ਕੰਮ ਪੂਰਾ ਕਰ ਦਿੰਦਾ ਹਾਂ। ਤਾਂ ਉਹਦੀ ਘਰਵਾਲੀ ਕਹਿਣ ਲੱਗੀ, ਕਹਿੰਦੀ ਮੈਨੂੰ ਇਹੋ ਜਿਹੀ ਬਿਮਾਰੀ ਆ, ਮੇਰਾ ਤਾਂ ਇਦਾਂ ਨਹੀਂ ਪਤਾ ਵੀ ਮੈਂ ਕੱਲ ਨੂੰ ਰਹਾਂ ਜਾਂ ਵੀ ਨਾ ਜਾਂ ਨਾ, ਹਨਾ। ਤਾਂ ਤੂੰ ਜਦੋਂ ਸਾਡੇ ਕੋਲ ਪੈਸੇ ਹੋਏ ਨਾ, ਅਸੀਂ ਤੈਨੂੰ ਉਦੋਂ ਬੁਲਾ ਲਵਾਂਗੇ, ਤੂੰ ਕੰਮ ਆ ਜਿਹੜਾ ਪੂਰਾ ਕਰ ਦੇਵੀਂ। ਤੇ ਉਹ ਮੁੰਡਾ ਸੀ ਜਿਹੜਾ ਜੀ ਘਰ ਆ ਗਿਆ, ਉਹਨੇ ਘਰ ਆ ਕੇ ਆਪਦੇ ਪਰਿਵਾਰ ਨਾਲ ਉਹ ਸਾਰੀ ਗੱਲ ਸਾਂਝੀ ਕੀਤੀ ਵੀ ਕਿੱਦਾਂ ਕਿੱਦਾਂ ਹੋਇਆ ਸਾਰਾ ਕੁਝ।
ਤਾਂ ਕੋਲੇ ਜਿਹੜਾ ਉਹਦਾ ਛੋਟਾ ਬੇਟਾ ਬੈਠਾ ਸੀ ਨਾ, ਉਹ ਕਹਿਣ ਲੱਗੇ, ਕਹਿੰਦਾ, ਪਾਪਾ, ਤੁਸੀਂ ਐਦਾਂ ਨਹੀਂ ਸੀ ਕਰਨਾ, ਤੁਸੀਂ ਪੈਸੇ ਮੰਗੇ ਹੀ ਕਿਉਂ ਉਹਨਾਂ ਤੋਂ? ਤੁਸੀਂ ਦਸਵੰਧ ਵੀ ਤਾਂ ਕੱਢਦੇ ਹੋ, ਜੇ ਤੁਸੀਂ 2 ਦਿਨ ਕੰਮ ਫ੍ਰੀ ਵਿੱਚ ਹੀ ਕਰ ਦਿੰਦੇ ਤਾਂ ਤੁਹਾਡਾ ਕਿਹੜਾ ਕੋਈ ਨੁਕਸਾਨ ਹੋਣਾ ਸੀ? ਤੁਸੀਂ ਸੋਚ ਲੈਂਦੇ ਵੀ ਉਹ ਦਸਵੰਧ ਜਿਹੜਾ ਤੁਸੀਂ ਸੀ, ਉਹ ਪੈਸੇ ਤੁਸੀਂ ਉਸ ਬਜ਼ੁਰਗ ਜੋੜੇ ਨੂੰ ਦੇ ਦਿੱਤੇ ਨੇ ਤੇ ਤੁਹਾਨੂੰ ਉਹਨਾਂ ਦੀ ਮਜਬੂਰੀ ਨੂੰ ਸਮਝਣਾ ਚਾਹੀਦਾ ਸੀ, ਕੰਮ ਪੂਰਾ ਕਰਨਾ ਚਾਹੀਦਾ ਸੀ ਪਾਪਾ ਤੁਹਾਨੂੰ। ਤੇ ਉਹ ਬਹੁਤ ਹੈਰਾਨ ਹੋਇਆ ਤੇ ਸੋਚਣ ਲੱਗਾ ਵੀ ਮੇਰੇ ਪੁੱਤ ਨੇ ਕਿੰਨੀ ਸਿਆਣੀ ਗੱਲ ਕੀਤੀ ਐ ਇੰਨੇ ਛੋਟੇ ਹੋਣ ਦੇ ਬਾਵਜੂਦ ਵੀ। ਤੇ ਅਗਲੀ ਸਵੇਰ ਉਹ ਸਾਰਾ ਸਮਾਨ ਲੈ ਕੇ ਬਜ਼ੁਰਗ ਦੇ ਘਰ ਪਹੁੰਚ ਗਿਆ ਤਾਂ ਉਹ ਬਜ਼ੁਰਗ ਜੋੜਾ ਕਹਿਣ ਲੱਗਾ, ਭਾਈ, ਅਸੀਂ ਤੈਨੂੰ ਮਨਾ ਕੀਤਾ ਸੀ ਨਾ। ਉਹ ਕਹਿਣ ਲੱਗਾ ਵੀ ਅਸੀਂ ਤੁਹਾਡਾ ਕੰਮ ਫ੍ਰੀ ਵਿੱਚ ਕਰ ਦੇਵਾਂਗੇ, ਪਰ ਉਹ ਜਿਹੜਾ ਬਜ਼ੁਰਗ ਜੋੜਾ ਸੀ ਉਹ ਫ੍ਰੀ ਵਿੱਚ ਕੰਮ ਕਰਵਾ ਕੇ ਰਾਜੀ ਨਹੀਂ ਸੀਗਾ। ਤਾਂ ਉਹ ਮੁੰਡੇ ਨੇ ਰਿਕੁਐਸਟ ਕੀਤੀ, ਉਹਨਾਂ ਨੂੰ ਬਹੁਤ ਮਨਾਇਆ ਤਾਂ ਉਹ ਜੋੜਾ ਮੰਨ ਗਿਆ। ਉਹਨੇ 2 ਦਿਨਾਂ ਵਿੱਚ ਜੀ ਉਹਨਾਂ ਦਾ ਕੰਮ ਜਿਹੜਾ ਉਹ ਕੰਪਲੀਟ ਕਰਤਾ। ਜਦੋਂ ਮੁੰਡਾ, ਦੇਖੋ ਜੀ, ਜਦੋਂ ਕਹਿੰਦੇ ਹੁੰਦੇ ਆ ਪਰਮਾਤਮਾ ਨੇ ਖੇਡ ਰਚਣੀ ਹੁੰਦੀ ਆ, ਉਹ ਮੁੰਡਾ ਹੱਥ ਧੋ ਰਿਹਾ ਸੀ, ਹੱਥ ਧੋ ਰਿਹਾ ਸੀ ਨਾ, ਉਹਦੇ ਮਤਲਬ ਹੱਥਾਂ ਨੂੰ ਸਾਬਣ ਲੱਗਿਆ ਹੋਇਆ ਸੀ, ਤਾਂ ਉਹਦਾ ਫੋਨ ਵਾਰ-ਵਾਰ ਵੱਜ ਰਿਹਾ ਸੀ। ਉਹਦੇ ਵਿੱਚ ਜਿਹੜੀ ਰਿੰਗ ਟਿਊਨ ਲੱਗੀ ਹੋਈ ਸੀ ਨਾ, ਉਹ ਕੀਰਤਨ ਰੂਪ ਵਿੱਚ ਸੀ। ਉਹ ਆਪਣੀ ਗੁਰਬਾਣੀ ਦੀ, ਇੱਕ ਗੁਰੂ ਸਾਹਿਬਾਨਾਂ ਦੀ ਗੁਰਬਾਣੀ ਦੀ ਹੀ ਇੱਕ ਤੁਕ ਸੀ, ਜੋ ਸੀ ਸਿਮਰੋ ਸਿਮਰ ਸਿਮਰ ਸੁਖ ਪਾਵੇ, ਕਲ ਕਲੇਸ਼ ਤਨ ਮਾਹੇ ਮਿਟਾਵੋ। ਇਹ ਟੋਨ ਦਾ ਕੀਰਤਨ ਸੀ ਜਿਹੜਾ ਜੀ ਉਹ ਵੱਜ ਰਿਹਾ ਸੀਗਾ। ਉਹ ਮੁੰਡਾ ਫੋਨ ਨਹੀਂ ਸੀ ਚੱਕ ਰਿਹਾ ਕਿਉਂਕਿ ਉਹਦੇ ਹੱਥਾਂ ਨੂੰ ਸਾਬਣ ਲੱਗਿਆ ਹੋਇਆ ਸੀ ਨਾ। ਤੇ ਜਦੋਂ ਹੱਥ ਸਾਫ਼ ਕਰਕੇ ਕਾਲ ਉਹਨੇ ਰਿਸੀਵ ਕੀਤੀ ਤੇ ਫੋਨ ਸੁਣਨ ਤੋਂ ਬਾਅਦ ਉਹ ਬਜ਼ੁਰਗ ਜੋੜਾ ਕਹਿਣ ਲੱਗਿਆ ਵੀ ਤੁਹਾਡੇ Song ਦੀ ਚੁਆਇਸ ਬਹੁਤ ਵਧੀਆ। ਤਾਂ ਉਹ ਮੁੰਡਾ ਕਹਿਣ ਲੱਗਿਆ, ਕਹਿੰਦਾ ਇਹ Song ਨਹੀਂ ਹੈਗਾ, ਇਹ ਮੇਰੇ ਗੁਰੂਆਂ ਦੀ ਬਾਣੀ ਆ, ਵੀ ਉਹਦੀ ਹੀ ਇੱਕ ਪੰਕਤੀ ਆ ਜੀ। ਤੇ ਉਹ ਜਿਹੜਾ ਬਜ਼ੁਰਗ ਜੋੜਾ ਸੀ ਨਾ, ਉਹ ਬਹੁਤ ਇੰਟਰਸਟ ਦਿਖਾਇਆ। ਉਹ ਕਹਿੰਦੇ ਵੀ ਸਾਨੂੰ ਮਤਲਬ ਇਹ ਬਾਣੀ ਜਿਹੜੀ ਤੁਹਾਡੇ ਹੈਗੀ ਆ ਨਾ, ਸਾਨੂੰ ਬਹੁਤ ਵਧੀਆ ਲੱਗੀ ਆ ਇਹ। ਤਾਂ ਜੀ ਉਹ ਨੌਜਵਾਨ ਨੇ ਥੋੜੇ ਟਾਈਮ ਵਿੱਚ ਹੀ ਉਹ ਬਾਣੀ ਜਿਹੜੀ ਸੀ ਨਾ, ਬਾਣੀ ਤੇ ਗੁਰੂ ਸਾਹਿਬਾਨਾਂ ਬਾਰੇ ਉਹਨਾਂ ਨੂੰ ਦੱਸਿਆ। ਜਦੋਂ ਉਹ ਮੁੰਡਾ ਉਹਨਾਂ ਦਾ ਕੰਮ ਖਤਮ ਕਰਕੇ ਜਾਣ ਲੱਗਿਆ ਨਾ, ਤਾਂ ਦੇਖੋ ਜੀ ਮਾਲਕ ਨੇ ਖੇਡ ਖੇਡੀ। ਉਹ ਬਜ਼ੁਰਗ ਜੋੜਾ ਸੀ ਜਿਹੜਾ ਕਹਿਣ ਲੱਗੇ, ਕਹਿੰਦੇ ਸਾਨੂੰ ਵੀ ਇਹ ਰਿੰਗ ਟਿਊਨ ਦੇ ਦਿਓ ਤੁਸੀਂ, ਵੀ ਸਾਨੂੰ ਬਹੁਤ ਵਧੀਆ ਲੱਗੀ ਆ। ਉਹ ਮੁੰਡਾ ਉਹਨਾਂ ਨੂੰ ਰਿੰਗ ਟਿਊਨ ਦੇ ਕੇ ਜਿਹੜੇ ਸੀ ਜੀ ਚਲਾ ਗਿਆ ਤੇ ਦੂਜੇ ਦਿਨ ਉਹਨਾਂ ਦਾ ਫੋਨ ਆਇਆ ਤੇ ਉਹ ਕਹਿਣ ਲੱਗੇ ਵੀ ਸਾਨੂੰ ਇਹ ਪੂਰੀ ਰਿੰਗਟੋਨ ਮਿਲ ਸਕਦੀ ਆ। ਉਹ ਮੁੰਡਾ ਦੱਸਣ ਲੱਗਿਆ ਵੀ ਕਹਿੰਦੇ ਜੀ ਇਹ ਰਿੰਗਟੋਨ ਇਕੱਲੀ ਨਹੀਂ ਹੈਗੀ, ਇਹ ਸੁਖਮਨੀ ਸਾਹਿਬ ਦੀ ਬਾਣੀ ਆ, ਤੁਹਾਨੂੰ ਇਹ ਪੂਰੀ ਸੁਣਨੀ ਪਵੇਗੀ। ਤਾਂ ਬਜ਼ੁਰਗ ਜੋੜਾ ਸੀ ਜਿਹੜਾ ਉਹ ਤਿਆਰ ਹੋ ਗਿਆ ਵੀ ਅਸੀਂ ਸਾਰਾ ਦਿਨ ਵਿਹਲੇ ਹੀ ਹੁੰਨੇ ਆ, ਵੀ ਚਲੋ ਕੋਈ ਗੱਲ ਨਹੀਂ, ਆਪਾਂ ਸੁਣ ਲਿਆ ਕਰਾਂਗੇ। ਉਹ ਸਿੰਘ ਨੇ ਜੀ YouTube ਤੇ ਜਾ ਕੇ ਉਹਨਾਂ ਨੂੰ ਪੂਰਾ ਲਿੰਕ ਜਿਹੜਾ ਸੀ, ਪੂਰੇ ਪਾਠ ਦਾ ਲਿੰਕ ਸੀ, ਉਹਨਾਂ ਨੂੰ ਭੇਜਤਾ। ਤੇ ਉਹ ਬਜ਼ੁਰਗ ਜਿਹੜਾ ਜੋੜਾ ਸੀ ਉਹ ਦਿਨ ਰਾਤ ਬਾਣੀ ਸੁਣਦੇ ਤੇ ਨਾਲ ਨਾਲ ਇੰਗਲਿਸ਼ ਦੇ ਅਰਥ ਵੀ ਕੱਢਦੇ ਨਾ, ਉਹਨਾਂ ਨੇ ਨਾਲ ਸੈਟਿੰਗ ਕੀਤੀ ਤੇ ਇੰਗਲਿਸ਼ ਦੇ ਅਰਥ ਆਉਂਦੇ ਤੇ ਅਰਥ ਉਹਨਾਂ ਨੂੰ ਹੌਲੀ ਹੌਲੀ ਸਮਝ ਆਉਣ ਲੱਗ ਗਏ ਤੇ ਹੈਰਾਨ ਵੀ ਸੀ ਵੀ ਇੰਨੀਆਂ ਡੂੰਘੀਆਂ ਗੱਲਾਂ ਪਹਿਲਾਂ ਹੀ ਕੋਈ ਕਿਵੇਂ ਦੱਸ ਸਕਦਾ, ਜ਼ਿੰਦਗੀ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਤੇ ਉਹਦੇ ਹੱਲ ਕੋਈ ਪਹਿਲਾਂ ਹੀ ਕਿਵੇਂ ਦੱਸ ਸਕਦਾ। ਉਹਨਾਂ ਨੇ ਇਸ ਬਾਣੀ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਬਾਰੇ ਸਰਚ ਕੀਤਾ ਜੀ, ਸਿੱਖ ਧਰਮ ਬਾਰੇ ਉਹਨਾਂ ਨੇ ਸਰਚ ਕੀਤਾ।
ਤੇ ਬਾਕੀ ਗੱਲ ਦੇਖੋ ਜੀ ਭਾਵਨਾ ਦੀ ਹੁੰਦੀ ਆ, ਕਿਉਂਕਿ ਉਹਨਾਂ ਨੂੰ ਯਕੀਨ ਹੋਣ ਲੱਗ ਗਿਆ। ਉਹਨਾਂ ਦੇ ਜਿਵੇਂ ਕਹਿੰਦੇ ਨਾ, ਆਪਾਂ ਨੂੰ ਵੀ ਅੰਮ੍ਰਿਤ ਰਸ ਹੌਲੀ ਹੌਲੀ ਮਿਲਣ ਲੱਗ ਜਾਂਦਾ, ਆਪਾਂ ਉਦਾਂ ਹੀ ਮਨ ਨੂੰ ਪ੍ਰਫੁੱਲਤ ਰਹਿਣ ਲੱਗ ਜਾਂਦਾ। ਉਸੇ ਤਰ੍ਹਾਂ ਜੀ ਉਹਨਾਂ ਨੂੰ ਹੋਣ ਲੱਗ ਗਿਆ। ਜਦੋਂ ਉਹ ਬਾਣੀ ਸੁਣਦੇ ਗਏ, ਸੁਣਦੇ ਗਏ ਨਾ, ਉਹਨਾਂ ਦਾ ਮਨ ਨੂੰ ਆਨੰਦ ਮਿਲਣ ਲੱਗ ਗਿਆ, ਉਹਨਾਂ ਦੀ ਲਿਵ ਲੱਗ ਗਈ ਉਸ ਪਰਮਾਤਮਾ ਨਾਲ। ਹਰ ਰੋਜ਼ ਉਹ ਬਾਣੀ ਸੁਣਦੇ ਤੇ 2 ਕੁ ਮਹੀਨੇ ਬਾਅਦ ਉਸ ਸਿੰਘ ਨੂੰ ਵਾਪਸ ਫੋਨ ਕਰਿਆ ਜੀ ਉਹਨਾਂ ਨੇ। ਤੇ ਵਾਪਸ ਫੋਨ ਕਿਉਂ ਕਰਿਆ, ਤੁਸੀਂ ਧਿਆਨ ਨਾਲ ਸੁਣਿਓ ਜੀ। ਉਹ ਕਹਿਣ ਲੱਗੇ, ਕਹਿੰਦੇ ਤੁਸੀਂ ਜੀ ਸਾਨੂੰ ਮਿਲ ਕੇ ਜਾਓਗੇ 2 ਮਿੰਟ ਦਾ ਸਮਾਂ ਕੱਢ ਕੇ? ਉਹ ਸਿੰਘ ਕਹਿੰਦਾ ਜੀ ਕੋਈ ਗੱਲ ਨਹੀਂ, ਮੈਂ ਆ ਜਾਨਾ। ਉਹ ਬਜ਼ੁਰਗ ਦੇ ਘਰੇ ਜਦੋਂ ਗਿਆ ਨਾ, ਉਹ ਬੇਬੇ, ਗੋਰੀ ਬੇਬੇ ਤੇ ਬਾਪੂ ਦੇ ਘਰੇ ਜਦੋਂ ਗਿਆ ਤਾਂ ਬੇਬੇ ਆਪਦੇ ਹੱਥ 'ਚ ਫਾਈਲ ਲੈ ਕੇ ਆਈ। ਉਹ ਮਤਲਬ ਬੜਾ ਹੈਰਾਨ ਸੀ ਵੀ ਪਤਾ ਨਹੀਂ ਕੋਈ ਹਿਸਾਬ ਬਾਕੀ ਰਹਿ ਗਿਆ ਵੀ ਜਾਏ ਮੈਂ ਇਹਨਾਂ ਨੂੰ ਵਾਪਸ ਮੈਨੂੰ ਕਿਉਂ ਸੱਦਿਆ ਹਨਾ, ਵੀ ਕੀ ਹੋ ਸਕਦਾ ਇਹ ਫਾਈਲ 'ਚ। ਤਾਂ ਜਿਹੜੀ ਉਹ ਬੇਬੇ ਸੀ ਉਹ ਕਹਿਣ ਲੱਗੀ, ਕਹਿੰਦੀ ਇਹ ਮੇਰੀ ਬਿਮਾਰੀ ਦੀ ਫਾਈਲ ਆ, ਵੀ ਕੁਝ ਟਾਈਮ ਪਹਿਲਾਂ ਹੁਣ ਮੈਂ ਦੁਬਾਰੇ ਸਕੈਨ ਕਰਵਾਈ ਆ, ਇਸ ਵਿੱਚ ਡਾਕਟਰ ਵੀ ਹੈਰਾਨ ਨੇ ਵੀ ਜਿਹੜਾ ਰੋਗ ਆ ਉਹ ਖਤਮ ਕਿਵੇਂ ਹੋ ਗਿਆ, ਵੀ ਇੰਨੇ ਲੰਬੇ ਸਮੇਂ ਤੋਂ ਤੂੰ ਰੋਗੀ ਸੀ, ਵੀ ਤੇਰੀ ਤਾਂ ਜਾਨ ਜਾਣ ਵਾਲੀ ਸੀ, ਇਹ ਠੀਕ ਕਿਵੇਂ ਹੋ ਗਿਆ? ਉਹ ਕਹਿਣ ਲੱਗੇ ਨਾ ਡਾਕਟਰ, ਕਹਿੰਦੇ 2 ਮਹੀਨੇ ਵਿੱਚ ਇਹ ਰੋਗ ਠੀਕ ਕਿਵੇਂ ਹੋ ਗਿਆ, ਤੁਸੀਂ ਇਹੋ ਜਿਹੀ ਕਿਹੜੀ ਦਵਾਈ ਖਾਧੀ ਆ ਵੀ ਜਿਹਦੇ ਨਾਲ ਤੁਹਾਡਾ ਰੋਗ ਇੰਨੀ ਜਲਦੀ ਠੀਕ ਹੋ ਗਿਆ? ਉਹ ਕਹਿਣ ਲੱਗੀ ਵੀ ਮੈਨੂੰ ਲੱਗਦਾ ਵੀ ਤੁਹਾਡੀ ਬਾਣੀ ਨੇ ਨਾ, ਤੁਹਾਡੇ ਗੁਰੂ ਸਾਹਿਬਾਨਾਂ ਦੀ ਬਾਣੀ ਨੇ ਮੈਨੂੰ ਠੀਕ ਕੀਤਾ ਆ। ਜੋ ਤੁਸੀਂ ਦੱਸਿਆ ਸੀ ਨਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਦੁੱਖ, ਕਹਿੰਦੇ ਜੀ ਦੁੱਖ ਰੋਗ ਦੂਰ ਹੋ ਗਏ। ਵੀ ਜਦੋਂ ਤੁਹਾਡੀ ਬਾਣੀ ਅਸੀਂ ਸੁਣਦੇ ਗਏ ਨਾ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਸੁਣਦੇ ਗਏ, ਵੀ ਸਾਡੇ ਤਾਂ ਸਾਰੇ ਦੁੱਖ ਰੋਗ ਹੀ ਦੂਰ ਹੋ ਗਏ। ਤਾਂ ਸਾਨੂੰ ਉਹ ਕਹਿਣ ਲੱਗੇ, ਕਹਿੰਦੇ ਸਾਨੂੰ ਜਦ ਤਾਂ ਜੀ ਹੁਣ ਬਾਹਲੇ ਜ਼ਿਆਦਾ ਯਕੀਨ ਹੋ ਗਿਆ ਉਸ ਅਕਾਲ ਪੁਰਖ ਵਾਹਿਗੁਰੂ ਤੇ। ਤੇ ਗੱਲ ਦੇਖੋ ਜੀ ਸਰਧਾ ਭਾਵਨਾ ਦੀ ਹੈ, ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਵਿਧੀ ਵਿਧਾਨ ਬਣਾਉਣਾ ਹੋਵੇ ਨਾ, ਤਾਂ ਉਹ ਹੀਲਾ ਵਸੀਲਾ ਕਿਤੋਂ ਨਾ ਕਿਤੋਂ ਦੀ ਕੱਢ ਹੀ ਦਿੰਦੇ ਨੇ। ਕਹਿੰਦੇ ਜੀ ਗੁਰੂ ਸਾਹਿਬ ਦੀ ਕਿਰਪਾ ਕੀਤੀ ਉਹਨਾਂ ਤੇ, ਤੇ ਗੁਰੂ ਸਾਹਿਬਾਂ ਨੇ ਜਦੋਂ ਕਿਰਪਾ ਕੀਤੀ ਤਾਂ ਉਹ ਸਿੰਘ ਵੀ ਭਾਵੁਕ ਹੋ ਗਿਆ ਤੇ ਕਹਿਣ ਲੱਗਿਆ, ਸੱਚੀ ਹੀ ਗੁਰੂ ਰਾਮਦਾਸ ਸਾਹਿਬ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ। ਹੁਣ ਤੁਸੀਂ ਆਪਣਾ, ਹੁਣ ਕਹਿੰਦੇ ਜੀ ਉਹ ਕਹਿਣ ਲੱਗੇ, ਕਹਿੰਦੇ ਗੁਰੂ ਸਾਹਿਬ ਨੇ ਤਾਂ ਆਪਣਾ ਜਿਹੜਾ ਫਰਜ਼ ਸੀ ਉਹ ਅਦਾ ਕਰਤਾ, ਹੁਣ ਤੁਹਾਡੀ ਵਾਰੀ ਆ ਜੀ ਉਹਨਾਂ ਦਾ ਸ਼ੁਕਰਾਨਾ ਕਰਨ ਦੀ ਵਾਰੀ ਆ, ਹਨਾ। ਤੇ ਉਹ ਬਜ਼ੁਰਗ ਜੋੜੇ ਨੂੰ ਜੀ ਉਹਨਾਂ ਨੇ ਸਾਰੀ ਵਿਧੀ ਦੱਸੀ ਵੀ ਤੁਸੀਂ ਦਰਬਾਰ ਸਾਹਿਬ ਜਾਓ ਤੇ ਸ਼ੁਕਰਾਨੇ ਕਰਕੇ ਆਓ ਉੱਥੇ। ਤੇ ਉਹ ਜੋੜਾ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਆਇਆ ਤੇ ਉਹਨਾਂ ਨੇ ਆ ਕੇ ਸ਼ੁਕਰਾਨੇ ਦੀ ਅਰਦਾਸ ਕਰਵਾਈ। ਤੇ ਜਿਵੇਂ ਕਹਿੰਦੇ ਆ ਜੀ ਉਹਨਾਂ ਦਾ ਜਿਹੜਾ ਵਿਸ਼ਵਾਸ ਆ ਉਹ ਪੱਕਾ ਹੋ ਗਿਆ। ਉਹ ਹੁਣ ਵੀ ਇੱਥੇ ਦਰਬਾਰ ਸਾਹਿਬ ਆ ਕੇ ਹਾਜ਼ਰੀ ਭਰਦੇ ਨੇ। ਹਾਜ਼ਰੀ ਕਿਉਂ ਭਰਦੇ ਨੇ ਜੀ? ਜਦੋਂ ਐਡਾ ਵੱਡਾ ਰੋਗ ਉਹਨਾਂ ਦਾ ਠੀਕ ਹੋ ਗਿਆ ਨਾ, ਆਪਣਾ ਵੀ ਜੇ ਐਡਾ ਵੱਡਾ ਰੋਗ ਠੀਕ ਹੋ ਜਾਵੇ ਤਾਂ ਆਪਾਂ ਨੂੰ ਵੀ ਯਕੀਨ ਹੋ ਜਾਂਦਾ ਹਨਾ, ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਤਾਂ ਜਿਵੇਂ ਕਹਿੰਦੇ ਆ ਮਹਿਮਾ ਹੀ ਬਹੁਤ ਨਿਆਰੀ ਆ। ਬਹੁਤ ਲੋਕਾਂ ਦੇ ਉੱਥੋਂ ਦੁੱਖ ਟੁੱਟੇ ਨੇ। ਉੱਥੇ ਤਾਂ ਜੀ ਧੰਨ ਗੁਰੂ, ਜਦੋਂ ਤੁਸੀਂ ਲਾਈਨ 'ਚ ਮੱਥਾ ਟੇਕਣ ਨੂੰ ਲੱਗਦੇ ਹੋ ਨਾ, ਤੁਸੀਂ ਉੱਥੇ ਖੜ ਕੇ ਜਿੰਨਾ ਚਿਰ ਤੁਹਾਡੀ ਵਾਰੀ ਮੱਥਾ ਟੇਕਣ ਦੀ ਨਹੀਂ ਨਾ ਆਉਂਦੀ, ਜੇ ਤੁਸੀਂ ਉੱਥੇ ਖੜ ਕੇ ਕਹਿ ਦਿੰਦੇ ਆ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਉਹ ਰੱਖਿਓ ਗਰੀਬ ਦੀ ਲਾਜ, ਨਾ ਕਰਿਓ ਕਿਸੇ ਦਾ ਮੁਹਤਾਜ, ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣੇ ਆ। ਸਿਰਫ ਇੱਕ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਂ ਲੈਣ ਨਾਲ ਵੀ ਨਾ ਜੀ ਅੱਧੇ ਦੁੱਖ ਜ਼ਿੰਦਗੀ ਦੇ ਟੁੱਟ ਜਾਂਦੇ ਨੇ। ਜਿਹੜੇ ਗੁਰੂ ਰਾਮਦਾਸ ਦੀ ਮਹਿਮਾ ਜਾਣਦੇ ਨੇ ਨਾ, ਜਿਨ੍ਹਾਂ ਦੇ ਦੁੱਖ ਟੁੱਟੇ ਨੇ ਜੀ, ਉਹ ਤਾਂ ਬਹੁਤ ਮੰਨਦੇ ਨੇ। ਇਸ ਲਈ ਹੁਣ ਆਪਾਂ ਦੇਖੀਏ ਜੀ, ਸੰਗਤਾਂ ਦੂਰੋਂ ਦੂਰੋਂ ਵੀ ਚੱਲ ਕੇ ਕਿੰਨੀ ਆਉਂਦੀ ਆ ਹਨਾ, ਦੂਰੋਂ ਨੇੜਿਓਂ ਚੱਲ ਕੇ ਸੰਗਤ ਬਹੁਤ ਹੁੰਦੀ ਆ, ਬਹੁਤ ਜ਼ਿਆਦਾ ਇਕੱਠ ਹੁੰਦਾ। ਜਦੋਂ ਤੁਸੀਂ ਮਰਜ਼ੀ ਚਲੋ ਜਾਓ, ਬਹੁਤ ਜ਼ਿਆਦਾ ਇਕੱਠ ਹੁੰਦਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਹਨਾ। ਇਸ ਲਈ ਜੀ ਉਸ ਅਕਾਲ ਪੁਰਖ ਵਾਹਿਗੁਰੂ ਤੇ ਆਪਦਾ ਭਰੋਸਾ ਕਦੇ ਨਾ ਟੁੱਟਣ ਦਿਓ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।